ਹਾਸੀ ਮਜ਼ਾਕ ਨਾਲ ਮਜ਼ਾਕ ਰਿਹਾ। ਇਹ ਭੈਣ ਨੇ ਮੇਰਾ ਮੋਢੇ ਨੂੰ ਮੋਢਾ ਲਾ ਕੇ ਸਾਥ ਦਿੱਤਾ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਤੇ ਲੱਗੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਤੁਹਾਡਾ ਸਾਰਿਆਂ ਦਾ ਜੀ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਹੈ, ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਆਪਣੇ ਤੁਸੀਂ ਸਾਨੂੰ ਕਮੈਂਟ ਬੜੇ ਸੋਹਣੇ ਦਿੰਦੇ ਆ। ਤੇ ਤੁਸੀਂ ਸਾਰੇ ਜਾਣੇ ਸਾਨੂੰ ਪੁੱਛਦੇ ਰਹਿੰਦੇ ਵੀ ਚਰਨਜੀਤ ਕੌਰ ਦਾ ਕਿਆ ਹਾਲ ਆ। ਚਰਨਜੀਤ ਤਾਂ ਅੱਗੇ ਨਾਲੋਂ ਕੁਛ ਲੱਗ ਰਿਹਾ ਵੀ ਅੱਜ ਜੇ ਪ੍ਰਮਾਤਮਾ ਸਾਡੇ ਘਰ ਦੇ ਵਿੱਚ ਖੁਸ਼ੀਆਂ ਤੇ ਝੋਲੀਆਂ ਪਾ ਦੇਵੇ ਜੀ। ਤੇ ਵੈਸੇ ਅੱਜ ਡਾਕਟਰ ਨੀਰਜ ਆਏ ਤੇ ਉਹਨਾਂ ਨੇ ਉਹਨਾਂ ਦਾ ਚੈੱਕਅਪ ਕੀਤਾ। ਨੀਰਜ ਡਾਕਟਰ ਜਿਹੜੇ ਇਹ ਸਰਜਰੀ ਵਾਲੇ ਆ ਜੀ, ਆਪਰੇਸ਼ਨ ਟ੍ਰੀਟਮੈਂਟ ਵਗੈਰਾ ਕਰਦੇ ਆ। ਉਹਨਾਂ ਨੇ ਚਰਨਜੀਤ ਨੂੰ ਕਿਹਾ ਵੀ ਤੂੰ ਘਬਰਾ ਨਾ, ਟੈਨਸ਼ਨ ਨਾ ਲੈ, ਵੀ ਜਿਹੜੀ ਤੇਰੀ ਨੋਰਮਲ ਡਿਲੀਵਰੀ ਹੋਊਗੀ, ਵੀ ਬਿਲਕੁਲ ਵੀ ਜ਼ੋਰ ਨਹੀਂ ਮਾਰਨਾ, ਰੱਬ ਨਾ ਕਰੇ ਕੋਈ ਤੂੰ ਜ਼ੋਰ ਮਾਰਿਆ, ਲੈਟਰਿੰਗ ਜਾਂ ਪੋਟੀ ਕਰਤੀ, ਫਿਰ ਸਾਨੂੰ ਔਖਾ ਟਾਈਮ ਦੇ ਵਿੱਚ ਆਪਰੇਸ਼ਨ ਹੀ ਕਰਨਾ ਪੈਣਾ ਐਮਰਜੈਂਸੀ। ਤੇ ਕਰਦੇ ਆ ਜੀ ਦੁਆਵਾਂ, ਬਾਕੀ ਸਾਰਾ ਕੁਛ ਉਹ ਅਕਾਲ ਪੁਰਖ ਦੇ ਹੱਥ ਆ, ਪ੍ਰਮਾਤਮਾ ਦੇ, ਬਾਕੀ ਤੁਸੀਂ ਦੁਆਵਾਂ ਜ਼ਰੂਰ ਕਰਿਓ। ਤੇ ਸਾਡਾ ਵਿੱਕੀ ਬਾਈ ਪਹੁੰਚਿਆ ਤੇ ਸਵੇਰ ਦਾ ਤਾਂ ਅਸੀਂ ਚਰਨਜੀਤ ਨੂੰ ਦਿੱਤਾ ਨਹੀਂ ਜੀ ਕੁਛ ਵੀ ਖਾਣ ਪੀਣ ਨੂੰ, ਤੇ ਡਾਕਟਰਾਂ ਨੇ ਹੁਣ ਸਾਨੂੰ ਕਿਹਾ ਵੀ ਤੁਸੀਂ ਇਹਨੂੰ ਥੋੜ੍ਹਾ ਬਹੁਤਾ ਜੂਸ ਜ਼ਰੂਰ ਪਿਲਾਓ। ਤੇ ਹੁਣ ਆਪਾਂ ਚੱਲੇ ਆ ਜੂਸ ਲੈਣ ਵਾਸਤੇ ਉਹਨੂੰ। ਤੇ ਤੁਹਾਡੀਆਂ ਦੁਆਵਾਂ ਸਾਡੇ ਸਿਰ ਮੱਥੇ ਆ ਜੀ। ਤੇ ਵਿੱਕੀ ਬਾਈ ਵੀ ਨਾਲ ਪਹੁੰਚਿਆ ਤੇ ਇੱਧਰ ਮਨਿੰਦਰ ਸਿੰਘ ਵੀ ਬੈਠੇ ਆ। ਹਾਂਜੀ ਮਨਿੰਦਰ ਜੀ। ਅੱਛਾ ਚੱਲ, ਇਹ ਇਹ ਖਾਣ ਪਰ ਮਸਤ ਹੋਇਆ ਪਿਆ ਜੀ, ਇਹਨੂੰ ਐ ਨਹੀਂ ਪਤਾ ਵੀ ਮੇਰੀ ਮੰਮੀ ਕਿੰਨੀ ਢਿੱਲੀ ਆ। ਤੈਨੂੰ ਤੈਨੂੰ ਖਪਦੀ ਆ ਕੋਈ ਚੀਜ਼? ਕਿਆ ਖਾ ਜੋ ਖਾ ਲਾ ਤੂੰ। ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਾਡੀ ਧੀ ਰਾਣੀ ਜਿਹੜੀ ਅੰਦਰ ਪਈ ਆ ਉਹਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਜਿੰਨੀਆਂ ਵੀ ਪਈਆਂ ਸਾਡੀਆਂ ਸਮਝ ਲਓ ਸਾਰੇ ਸਾਂਝੀਆਂ ਹੀ ਆ, ਜਿੰਨੀਆਂ ਵੀ ਧੀਆਂ ਭਾਈ ਉਰੇ ਆਈਆਂ ਹੋਈਆਂ ਸਾਰੀਆਂ ਚੜ੍ਹਦੀ ਕਲਾ 'ਚ ਰਹਿਣ, ਜੱਚਾ ਬੱਚਾ ਉਹਨਾਂ ਦਾ ਰਹੇ ਸਹੀ ਸਲਾਮਤ।
ਹਾਂ, ਸਾਡੀਆਂ ਹੀ ਆ ਬਿਲਕੁਲ।
ਬਾਕੀ ਪਰਮਾਤਮਾ ਕਿਰਪਾ ਕਰ ਦੇਵੇ ਛੇਤੀ। ਹੁਣ ਤਾਂ ਅੱਕ ਗਏ, ਅੱਕ ਗਏ ਗਿਆ ਪੱਕ ਗਏ ਹਾਂ ਵੀ ਹੁਣ ਤਾਂ ਸਾਨੂੰ ਨਾ ਵੀ ਹਸਪੀਟਲ 'ਚ ਵਿਚਾਰੀਆਂ ਜਿੰਨੀਆਂ ਵੀ ਉਰੇ ਨਰਸਾਂ ਕੋਈ ਟ੍ਰੇਨਿੰਗ ਕਰਨ ਆਉਂਦੀਆਂ, ਕੋਈ ਕੁਛ ਕਰਨ ਆਉਂਦੀਆਂ, ਉਹ ਵੀ ਦੇ- ਦੇਖ ਕੇ ਕਹਿਣ ਲੱਗ ਗਈਆਂ।
ਓਕੇ, ਬਾਕੀ ਹੁਣ ਤਾਂ ਜੇ ਇਹਨਾਂ
ਉਹ ਚਾ ਉਹ ਮੈਂ ਅਸੀਂ ਗੱਡੀ 'ਚ ਬੈਠੇ ਰਹਿੰਦੇ ਤਕਰੀਬਨ, ਅੰਦਰ ਤਾਂ ਸਾਨੂੰ ਜਾਣੇ ਦਿੰਦੇ। ਉਹ ਸਾਨੂੰ ਇਹ ਸੋਚਦੀਆਂ ਹੋਣਗੀਆਂ ਵੀ ਪਤਾ ਨਹੀਂ ਇਹ ਕਾਹਤੇ ਉਰੇ ਬੈਠੇ ਆ, ਇਹ ਰੋਜ਼ ਹੀ ਗੱਡੀ ਉਰੇ ਲਾ ਕੇ ਖੜਾ ਲੈਂਦੇ ਆ, ਹੈਂ ਕਿਆ ਗੱਲ ਆ।
ਹੂੰ ਵੀ ਕਿਆ ਗੱਲ ਆ, ਪਰ ਸਾਡੀ ਮਜਬੂਰੀ
ਜਿਹੜੀ ਸਾਡੀ ਮਜਬੂਰੀ ਹੈ, ਮਜਬੂਰੀ ਬਿਠਾਲਦੀ ਹੈ ਬਾਈ।
ਮਜਬੂਰੀ ਬਿਠਾ ਦੇ। ਸ਼ੌਂਕ ਕਿਹਦਾ ਕਰਦਾ ਕਿ ਨਹੀਂ ਵੀ ਹਸਪੀਟਲ ਚ ਕਿਹਦਾ ਬੈਠਣ ਨੂੰ ਦਾ ਮਨ ਕਰਦਾ।
ਹਾਂ ਸ਼ੌਂਕ ਕਿਹਦਾ ਕਰਦਾ ਕਿਸੇ, ਹਾਂ ਕਿਸੇ ਦਾ ਦਿਲ ਨਹੀਂ ਕਰਦਾ। ਤੇ ਚਲੋ ਅਮ ਦੁੱਖ ਸੁੱਖ ਜ਼ਿੰਦਗੀ ਦੇ ਹਿੱਸਾ।
ਹੂੰ
ਤੇ ਮੈਂ ਕਹਿੰਦਾ ਵੀ ਕਿੰਨੇ ਹੀ ਜਵਾਕ ਇੱਥੇ ਜੰਮ ਗਏ। ਮੈਂ ਮਹਾਰਾਜ ਭਾਈ ਉਹਨਾਂ ਨੂੰ ਸਾਰਿਆਂ ਨੂੰ ਲੰਬੀ ਉਮਰ ਕਰੇ ਉਹਨਾਂ ਦੀ, ਆਪਣੇ ਮਾਂ ਬਾਪ ਦਾ ਆਗਿਆਕਾਰੀ ਕਰੇ। ਪਰ ਜਦ ਦਿਲ ਦਿਲ ਥੋੜ੍ਹਾ ਜਿਹਾ ਜ਼ਿਆਦਾ ਐਂ ਘੁੰਮ ਜਿਹਾ ਲੱਗ ਜਾਂਦਾ ਕਰਨ, ਜਾਂ ਇੱਥੇ ਐਂਬੂਲੈਂਸ ਖੜ੍ਹ ਜਾਂਦੀ ਆ ਕੇ, ਹੈਂ, ਫਿਰ ਦਿਲ ਘਬਰਾਉਣ ਲੱਗ ਜਾਂਦਾ ਯਾਰ।
ਹਾਂ, ਦਿਲ ਹੌਲਦਾ
ਫਿਰ ਵੀ ਫਿਰ ਪਤਾ ਹੋ ਜਾਂਦਾ ਵੀ ਪਤਾ ਨਹੀਂ ਕਿਆ ਬਿਪਤਾ ਖੜ੍ਹੀ ਹੋ ਗਈ ਹੋਣੀ ਅਗਲੇ ਨੂੰ ਅੰਦਰ ਕਿਸੇ ਨੂੰ ਵੀ, ਜਿਹੜੀ ਐਂਬੂਲੈਂਸ ਖੜ੍ਹ ਗਈ ਉਰੇ ਆ ਕੇ।
ਅਗਲੇ, ਬਿਲਕੁਲ।
ਹੈਂ, ਇੱਕ ਤਾਂ ਜਿਹੜੀ ਲੈ ਕੇ ਆਉਂਦੀ ਆ ਮਰੀਜ਼, ਉਹ ਤਾਂ ਚੱਲ ਖੁਸ਼ੀ ਹੋ ਜਾਂਦੀ ਮਨ ਦੇ ਵਿੱਚ ਵੀ ਹਾਂ ਚੱਲ ਵੀ ਕਿਸੇ ਦੇ ਭਾਈ ਜੱਚਾ ਬੱਚਾ ਹੋਣੇ ਵਾਲਾ, ਗੱਡੀ ਆਈ ਹੈ, ਪੇਸ਼ੈਂਟ ਆਇਆ, ਵੀ ਚੱਲ ਅਰਦਾਸਾਂ ਬੇਨਤੀ ਆਪਾਂ ਜਦੇ ਕਰਦੇ ਵੀ ਸਾਰਾ ਕੁਝ ਇਸ ਤਰ੍ਹਾਂ।
ਹੂੰ
ਪਰ ਜਿਹਨੂੰ ਉਰੇ ਤੇ ਤੋਰਦੇ ਆ ਪਾ ਕੇ ਕਿਧਰੇ ਨੂੰ, ਉੱਥੇ ਸਾਲਾ ਦਿਲ ਨੈਗੇਟਿਵ। ਅਰਦਾਸ ਤਾਂ ਉੱਥੇ ਵੀ ਕਰਦੇ ਹਾਂ ਅਸੀਂ ਵੀ ਹਾਂ ਵੀ ਭਾਈ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਦੋਹਾਂ ਦੀ ਜੀ, ਜਿਹੜੇ ਵੀ ਭਾਈ ਆਉਣੇ ਆ, ਚਾਹੇ ਨਾਲ ਉਹ ਜਿਹਨੇ ਜਨਮ ਦੇਣਾ ਉਹ ਵੀ ਵਿਚਾਰੀ ਉਸ ਟਾਈਮ ਮਰੀਜ਼ੇ ਹੁੰਦੀ ਹੈ, ਬੱਚੇ ਨੇ ਤਾਂ ਜਨਮ ਲੈਣੀ ਲੈਣਾ ਹੈਂ, ਵੀ ਭਾਈ ਦੋਹਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਦਿਲ ਸਾਲਾ ਐਂ ਲੱਗ ਜਾਂਦਾ ਕਾਰਨ ਵੀ ਵੀ ਪਤਾ ਨਹੀਂ ਗਾਹਾਂ ਜਾ ਕੇ ਇਹਨਾਂ ਨਾਲ ਕਿਆ ਬਣਨਾ ਕਿਆ ਨਹੀਂ। ਪਰ ਇੱਥੇ ਨਾਲ ਤੇ ਬੈਟਰ ਗਾਹਾਂ ਹੁੰਦੀ ਸੁਵਿਧਾ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਗਾਹਾਂ ਜਾ ਕੇ ਕਿਸੇ ਨੇ ਪੁੱਛਣੇ ਨਹੀਂ ਹੈਗੇ, ਜਿੱਥੇ ਨੂੰ ਵੀ ਰੈਫਰ ਕਰਦੇ ਆ।
ਹਾਂ,
ਹੈਂ, ਇੱਥੇ ਤੇ ਬਕਾਇਦਾ ਫੋਨ ਇਹਨਾਂ ਨੇ ਪਹਿਲਾਂ ਉਹਨਾਂ ਨੂੰ ਕਰ ਦਿੰਦੇ ਵੀ ਅਸੀਂ ਆਹ ਪੇਸ਼ੈਂਟ ਇੱਥੇ ਤੇ ਤੋਰਨ ਲੱਗੇ, ਇਹਨੂੰ ਆਹ ਆਹ ਪ੍ਰੋਬਲਮ ਹੈ, ਇਹਦੀ ਆਹ ਕੰਡੀਸ਼ਨ ਹੈ, ਵੀ ਹਾਂ ਜਾਂਦੇ ਨੂੰ ਜੇ ਤਾਂ ਆਪਰੇਟ ਦੀ ਲੋੜ ਆ ਤਾਂ ਉਹ ਆਪਰੇਟ ਦੀ ਤਿਆਰੀ ਕਰਕੇ ਰੱਖਦੇ ਆ।
ਸਾਂਭ ਲਓ।
ਜੇ ਕਿਤੇ ਹੋਰ ਕੁਛ ਦੇਖਣਾ ਪਰਖਣਾ, ਟੈਸਟ ਟੁਸਟ ਜਿਹੜੇ ਕਿ ਕਰਨੇ ਹੁੰਦੇ ਆ, ਉਹ ਜਿਵੇਂ ਮੋਹਾਲੀ ਜ਼ਿਆਦਾਤਰ ਤਾਂ ਮੋਹਾਲੀ ਛੇ ਫੇਜ਼ 'ਚ ਭੇਜਦੇ ਆ, ਕਾਫੀ ਬੜਾ ਹੋਸਪਿਟਲ ਆ, ਉੱਥੇ ਸਾਰੇ ਟੈਸਟ ਮੁਹੱਈਆ, ਚੌਵੀ ਘੰਟੇ ਅਵੇਲੇਬਲ। ਉਰੇ ਹੈ ਨਹੀਂ ਉਹ, ਉਰੇ ਹੈ ਹਾਂ ਨਾ।
ਅਗਲੇ ਉਰੇ ਹੈ ਨਹੀਂ, ਛੋਟਾ ਹਸਪੀਟਲ ਨਾ ਤਾਂ ਕਰਕੇ ਆ।
ਹੋਸਪਿਟਲ ਤਾਂ ਇਹ ਵੀ ਬੜਾ, ਇਹੋ ਜਿਹੀ ਗੱਲ ਨਹੀਂ ਹੈਗੀ।
ਨਹੀਂ ਜਿਵੇਂ ਉੱਥੇ
ਉੱਥੇ ਉੱਥੇ ਜਿਹੜੀ ਕ੍ਰਿਸ਼ਨਾ ਡਾਇਗਨੋਜ਼ਰ ਵਾਲਿਆਂ ਦੀ ਲੈਬ ਆ ਨਾ, ਬਹੁਤ ਬੜੀ ਖੁੱਲ੍ਹੀ ਵੀ ਆ ਉਹ।
ਹੂੰ
ਉੱਥੇ ਹਰ ਇੱਕ ਤਰ੍ਹਾਂ ਦਾ ਟੈਸਟ ਹੁੰਦਾ, ਹਰ ਤਰ੍ਹਾਂ ਦਾ ਟੈਸਟ ਮੁਹੱਈਆ ਹੈ, ਚੌਵੀ ਘੰਟੇ ਡਿਊਟੀ ਹੈ, ਫ੍ਰੀ ਵੀ ਹੈਗੇ ਆ।
ਫ੍ਰੀ ਫ੍ਰੀ
ਜਿਹੜੇ ਐਡਮਿਟ ਆ ਐਮਰਜੈਂਸੀ 'ਚ ਉਹਦੇ ਤਾਂ ਫ੍ਰੀ ਆ। ਜਿਹੜੇ ਜਿੱਕੜਾ ਕੋਈ ਡਾਕਟਰ ਲਿਖ ਦਿੰਦਾ ਬਾਹਰ ਦੀ ਬਾਹਰ, ਜਿਵੇਂ ਹੁਣ ਮੈਂ ਚੱਲ ਗਿਆ ਉੱਥੇ ਜਾ ਕੇ ਮੈਂ ਟੈਸਟ ਕਰਾਉਣਾ ਜੇ ਲਿਖਤਾ ਤਾਂ ਉਹਦੀ ਕੁਛ ਫੀਸ ਆ।
ਫੀਸ ਆ।
ਜਿਵੇਂ ਹੁਣ ਮੈਂ ਆਪਣੇ ਕਰਾਏ ਸੀ ਜਿਹੜੇ ਟੈਸਟ ਮੇਰੇ ਹਜੇ ਬਾਹਰ ਹੋਏ ਬਾਰਾਂ ਸੌ ਦੇ, ਕ੍ਰਿਸ਼ਨਾ ਲੈਬ 'ਚ ਹੁਣੇ ਤੇ ਤਿੰਨ ਸੌ 'ਚ ਸਾਰੇ।
ਹਾਂ, ਇਹ ਵੀ ਫਰਕ ਪੈਂਦਾ ਹੈ ਨਾ ਚੀਜ਼ ਦਾ।
ਕਿੱਥੇ ਵੀਹ ਪਰਸੈਂਟ ਹੀ ਰਹਿ ਗਿਆ, ਕਿੱਥੇ ਸੌ ਪਰਸੈਂਟ, ਕਿੱਥੇ ਬਾਰਾਂ ਸੌ ਤੋਂ ਵੀ।
ਵੀਹ ਪਰਸੈਂਟ
ਮੈਂ ਕਹਿੰਦਾ ਵੀ ਉਹਨੇ ਪੰਦਰਾਂ ਸੌ ਰੁਪਏ ਮੰਗੇ ਤਾਂ ਤਿੰਨ ਸੌ ਰੁਪਏ ਮੈਂ ਕਿਹਾ ਵੀ ਚੱਲ ਮੈਂ ਉਹਨੂੰ ਜਾਣਦਾ ਇਹਨੂੰ ਜਾਣਦਾ, ਐਂ ਕਰਕੇ ਮੈਂ ਵਿੱਚ ਤੇ ਛਡਵਾ ਲਿਆ ਤਾ। ਇਹ ਗੱਲਾਂ।
ਤਾਂ ਛੱਡਿਆ, ਨਹੀਂ ਉਹਨਾਂ ਨੇ ਕਿੱਥੇ ਅਣਜਾਣ ਤਾਂ ਛੱਡਣਾ ਹੀ ਨਹੀਂ ਉਹਨਾਂ ਨੇ ਵੀ ਇੰਨੇ ਹੀ ਲੱਗਣੇ ਆ ਜੀ।
ਹਾਂ ਹਾਂ ਹਾਂ
ਚਲੋ ਪਰਮਾਤਮਾ ਸਭ ਦਾ ਭਲਾ ਕਰੇ ਜੀ।
ਹਾਂ
ਤੇ ਬਾਕੀ ਹੁਣ ਦੇਖਦੇ ਹਾਂ ਹੁਣ ਚਰਨਜੀਤ ਬਾਰੇ ਡਾਕਟਰ ਕਿਆ ਕਹਿੰਦੇ ਅੱਗੇ ਨਹੀਂ। ਵੈਸੇ ਸਾਨੂੰ ਅੱਜ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਕਿਆ ਸੱਤਰ ਕੁ ਪਰਸੈਂਟ ਹੌਸਲਾ ਮਿਲ ਗਿਆ, ਕਿਉਂਕਿ ਤਾਂ ਸਾਨੂੰ ਹੌਸਲਾ ਮਿਲਿਆ ਅੱਜ ਸੱਤਰ ਪਰਸੈਂਟ।
ਹੂੰ
ਜਿਹੜੇ ਸਰਜਰੀ ਵਾਲੇ ਨੂੰ ਕਿਆ ਨਾਮ ਦੱਸਿਆ ਤਾਂ ਮੈਂ ਤੁਹਾਨੂੰ ਡਾਕਟਰ ਦਾ, ਨੀਰਜ ਨੀਰਜ ਉਹਨਾਂ ਨੇ ਆ ਕੇ ਚੈੱਕਅਪ ਕੀਤਾ ਜਦੋਂ ਚਰਨਜੀਤ ਦਾ, ਤਾਂ ਉਹ ਕਹਿੰਦੇ ਵੀ ਤੁਸੀਂ ਘਬਰਾਓ ਨਾ, ਸਾਰਾ ਕੁਝ ਨੋਰਮਲੀ ਹੋਊਗਾ, ਟੈਨਸ਼ਨ ਨਾ ਲਓ।
ਨੀਰਜ। ਹੂੰ
ਫਿਰ ਸਾਨੂੰ ਜ਼ਿਆਦਾ ਹੌਸਲਾ ਮਿਲ ਗਿਆ, ਕਿਉਂਕਿ ਜਿਹੜਾ ਸਰਜਰੀ ਵਾਲਾ ਹੁੰਦਾ ਉਹਨੂੰ ਜ਼ਿਆਦਾ ਨੌਲੇਜ ਹੁੰਦੀ ਆ ਵੀ ਕਿਹਦੀ ਟ੍ਰੇਡ ਦੀ ਜੀ ਕਿਆ ਲੋੜ ਉਹਨੂੰ ਪੈਣੀ ਆ, ਕਿਆ ਨਹੀਂ ਪੈਣੀ, ਕਿ ਨਹੀਂ ਜੀ।
ਹੂੰ ਹਾਂ ਹਾਂ ਹੂੰ ਨਾ
ਤੇ ਬਾਕੀ ਤੁਹਾਡੀਆਂ ਦੁਆਵਾਂ ਤਾਂ ਸਾਡੇ ਨਾਲ ਹੈਗੀਆਂ ਹੀ ਆ ਜੀ, ਅੱਗੇ ਵੀ ਤੁਸੀਂ ਕਰਦੇ ਆ, ਉਮੀਦ ਆ ਹੁਣ ਵੀ ਤੁਸੀਂ ਸਾਨੂੰ ਕਰਦੇ ਹੀ ਹੋਵੋਗੇ, ਉਮੀਦ ਆ।
ਉਹ ਤਾਂ ਦੁਆਵਾਂ ਸਾਰੇ ਕਰਦੇ ਆ, ਫੋਨ ਸਾਹਿਬ ਜੇ WhatsApp ਮੈਂ ਕਹਿੰਦਾ ਜੇ ਨੈੱਟ ਮੇਰਾ ਔਰ ਮੈਂ ਆਫ ਕਰ ਦਿੰਦਾ, ਨਹੀਂ ਤਾਂ ਫੋਨ ਵੱਜੀ ਹੋ ਜਾਵੇ।
ਬਿਲਕੁਲ ਵੱਜੀ ਹੋ ਜਾਂਦਾ,
ਹਾਂ, ਫੋਨ ਵੀ ਫਿਰ ਇਹ ਇਹ ਵੀ ਹੈਗਾ ਵੀ ਚੱਲ ਇੱਥੇ ਤਾਂ ਚੱਲ ਗੱਡੀ 'ਚ ਤਾਂ ਜਿਹੜਾ ਵੱਜ ਗਿਆ ਵੱਜ ਗਿਆ, ਜਿਹੜਾ ਉਹ ਗਾਹਾਂ ਜਾ ਕੇ ਵੱਜਦਾ ਉੱਥੇ ਡਾਕਟਰ ਵਾਲੇ ਲਾਈਨ ਦੇ ਵਿੱਚ ਜਾਂ ਹਸਪੀਟਲ ਦੇ ਅੰਦਰ ਵੱਜਦਾ, ਫਿਰ ਉੱਥੇ ਉਹ ਕਤਰਾਉਂਦੇ ਆ ਇਹ ਚੀਜ਼ਾਂ ਤੇ। ਅਗਲਾ ਕਹਿੰਦਾ ਵੀ ਫੋਨ ਸੁਣਨਾ ਤੁਸੀਂ ਬਾਹਰ ਜਾ ਕੇ ਸੁਣੋ, ਜੇ ਉਹ ਫਲਾਣ।
ਕਤਰਾਉਂਦੇ ਆ ਬਿਲਕੁਲ
ਪਰ ਉਹਦੇ ਕਰਕੇ ਵੀ ਆਪਾਂ ਨੈੱਟ ਆਫ ਹੀ ਰੱਖਦੇ ਤਕਰੀਬਨ ਤਕਰੀਬਨ, ਵੀ ਜਿਹੜੇ ਘਰ 'ਤੇ ਫੋਨ ਆਉਣ ਉਹ ਘਰ 'ਤੇ ਆਈ ਜਾਣ।
ਤਕਰੀਬਨ ਬਸ।
ਤੇ ਚੱਲ ਕੋਈ ਨਹੀਂ, ਉਹ ਵੀ ਯਾਰ ਸਾਡੇ ਹਮਦਰਦ ਆ ਜਿਹੜੇ ਸਾਨੂੰ ਫੋਨ ਕਰਦੇ ਆ, ਉਹਨਾਂ ਨੂੰ ਕੋਈ ਟੈਨਸ਼ਨ ਆ ਤਾਂ ਫੋਨ ਕਰਦੇ ਆ ਵੀ ਹਾਂ ਵੀ ਕਿਆ ਬਣਿਆ ਕਿਆ ਨਹੀਂ।
ਹਾਂ, ਜੇ ਸਾਨੂੰ ਫੋਨ ਕਰਦੇ ਆ ਬਿਲ ਤਾਂ ਕਰਦੇ ਆ, ਕਿਆ ਨਹੀਂ ਬਣਿਆ। ਹਜੇ ਤੱਕ ਤਾਂ ਜੀ ਦੇਖੋ ਕੁਛ ਨਹੀਂ ਬਣਿਆ, ਬਣ ਜੂਗਾ ਸ਼ਾਇਦ ਪਰਮਾਤਮਾ ਸ਼ਾਮ ਤੱਕ ਝੋਲੀ ਸਾਡੀ ਖੁਸ਼ੀ ਵਿੱਚ ਉਹ ਪਾ ਦੇਵੇ, ਕਹਿੰਦਾ ਨਹੀਂ ਜੀ।
ਹੂੰ ਹੂੰ ਹਾਂ
ਬਾਕੀ ਚਲੋ ਚੱਲਦਾ ਮੈਂ ਹੁਣ। ਜੂਸ ਕਿਹਾ ਭੈਣ ਨੇ ਵੀ ਡਾਕਟਰ ਨੇ ਉਹਨਾਂ ਨੂੰ ਕਿਹਾ ਵੀ ਜੂਸ ਜੂਸ ਮੈਂ ਆਹੀ ਲਿਆ ਜੀ, ਮੈਂ ਮੌਸਮੀ ਦਾ ਕਿਆ ਕਰਾਂ ਇਹ ਮੈਂ ਪੁੱਛ।
ਹਾਂ, ਜੂਸ ਬਣਵਾ ਲੈ, ਮਿਕਸ ਕਰੋ ਵਿੱਚ ਅਨਾਰ ਪਵਾ ਲਈ, ਵਿੱਚ ਅਨਾਨਾਸ ਪਵਾ ਲਈ, ਵਿੱਚ ਮਸੰਮੀ ਪਵਾ ਲਈ, ਉਹਨਾਂ ਦਾ ਮਿਕਸ ਜੂਸ ਦਾ ਗਲਾਸ ਦੇ ਦੇ ਇੱਕ ਬਣਾ ਕੇ।
ਠੀਕ, ਓਕੇ, ਠੀਕ ਆ। ਉਹ ਮਿੱਠਾ ਮੁੱਠਾ ਪਵਾ ਲਵਾਂ ਵਿੱਚ ਨਾ,
ਹਾਂ, ਮਿੱਠਾ ਤਾਂ ਕੋਈ ਚੱਕਰ ਹੀ ਨਹੀਂ ਇਹਨੂੰ ਤਾਂ, ਇਹ ਤਾਂ ਜਿਹਨਾਂ ਨੂੰ ਸ਼ੂਗਰ ਸ਼ਾਗਰ ਵਾਲਿਆਂ ਨੂੰ ਹੁੰਦਾ ਇਹ ਤਾਂ ਨਾਰਮਲ ਇਹ ਮਿਲਣਾ।
ਇੱਧਰ ਨੋਰਮਲ ਹੀ ਲਿਆਵਾਂ, ਨੋਰਮਲ ਲਿਆਵਾਂ, ਕਿਆ ਕਰਾਂ? ਠੀਕ ਆ,
ਹੁਣ ਤਾਂ ਹੁਣ ਕਿਹੜੇ ਤੈਨੂੰ ਬਰਫ਼ ਪਾ ਕੇ ਦੇਣੀ ਉਹਨਾਂ ਨੇ ਮੌਸਮ ਦਾ।
ਨਹੀਂ ਕਹਿਣ ਦਾ ਮਤਲਬ ਮਿੱਠਾ ਮੁੱਠਾ ਨਾ ਪਵਾਵਾਂ।
ਮਿੱਠਾ ਪਵਾ ਲਈ ਵਿੱਚ ਥੋੜ੍ਹਾ ਜਿਹਾ, ਹਾਂ ਕੋਈ ਚੱਕਰ ਨਹੀਂ ਹੈਗਾ ਮਿੱਠੇ ਦਾ, ਉਹਨੂੰ ਕਿਹੜਾ ਸ਼ੂਗਰ ਆ ਯਾਰ।
ਓਕੇ ਚਲੋ ਠੀਕ ਆ, ਮਿੱਠਾ ਪਵਾ ਲਿਆ। ਨਹੀਂ ਮੈਂ ਸ਼ਾਇਦ ਮੈਂ ਤਾਂ ਟ੍ਰੀਟਮੈਂਟ ਕਰਕੇ ਕਹਿਣਾ ਵੀ ਕੋਈ ਆ ਇਹ ਚੀਜ਼ ਦਾ।
ਇਹ ਤਾਂ ਜਿਹਨੂੰ ਸ਼ੂਗਰ ਸ਼ਾਗਰ ਦਾ ਹੁੰਦਾ ਉਹਨੂੰ ਦਿੱਕਤ ਹੁੰਦੀ ਹੈ। ਨਾ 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 ਨਾ, ਉਹ ਕੋਈ ਚੱਕਰ ਹੀ ਨਹੀਂ, ਤੂੰ ਮਿੱਠਾ ਪਵਾ ਲਈ ਥੋੜ੍ਹਾ ਜਿਹਾ ਵਿੱਚ।
ਹੂੰ ਬਸ ਮਿੱਠਾ ਪਵਾ ਲਿਆਉਂਗਾ।
ਹਾਂ,
ਤੇ ਤੁਸੀਂ ਬੈਠੂਗਾ ਗੱਡੀ 'ਚ ਕਿ ਮੈਂ ਜਾ?
ਮੈਂ ਮੈਂ ਬੈਠਾ ਉਰੀ, ਮੈਂ ਬੈਠਾ,
ਤੁਸੀਂ ਕਿਵੇਂ ਆ ਹੁਣ? ਤੁਸੀਂ ਆ ਰਿਪੋਰਟਾਂ ਰਿਪੋਰਟਾਂ ਜੀਆਂ ਬੱਲੇ ਬੱਲੇ।
ਮੈਂ ਦਿਖਾਉਣੀ ਆ ਡਾਕਟਰ ਨੂੰ ਅੱਜ, ਮੈਂ ਵੀ ਮਿਲਣਾ ਇੱਥੇ ਇੱਕ ਨੂੰ।
ਹਾਂ,
ਹਾਂ, ਦੇਖਦਾ ਕਿਆ ਕਹਿੰਦੇ ਉਹ ਕਿਆ ਨਹੀਂ, ਵੀ ਦਵਾਈ ਮੇਰੀ ਸਹੀ ਚੱਲਦੀ, ਕਿਵੇਂ ਚੱਲਦੀ ਕਿਵੇਂ ਨਹੀਂ।
ਤੁਹਾਨੂੰ ਆਪਣੇ ਆਪ ਤੇ ਇਹਦਾ ਫਰਕ ਲੱਗਦਾ ਹੀ ਹੋਊਗਾ।
ਫਰਕ ਤਾਂ ਹੈਗਾ ਵੀ ਆ, ਹੈ ਵੀ ਨਹੀਂ, ਬਸ ਦਿਮਾਗ ਦਬੱਲੇ ਘੁੰਮਦਾ। ਉਹਨੇ ਐਂਟੀਨਾ ਤੋੜ ਦੇਣਾ ਉੱਧਰ।
ਹੁਣ ਤੁਹਾਡੇ ਦਿਮਾਗ 'ਚ ਟੈਨਸ਼ਨ ਆ ਬਸ ਚਰਨਜੀਤ ਵੱਲ ਤੇ ਹੋਰ ਕਿਆ।
ਕਾਹਦੀ? ਬਸ ਜਿਆਦੀ ਮਰਜ਼ੀ ਲੈ ਲਾ, ਆਪਣੀ ਵੀ ਟੈਨਸ਼ਨ ਆ, ਦਿਮਾਗ ਤੇ ਵੀ ਟੈਨਸ਼ਨ। ਉਹਨੇ ਐਂਟੀਨਾ ਤੋੜ ਦੇਣਾ ਗੱਡੀ ਦਾ,
ਮਨ ਮਨ ਦਾ ਨਾ ਪੁੱਤ
ਉਹਨੇ ਕੱਢ ਲਿਆ ਬਾਹਰ, ਉਹਨੂੰ ਲੱਗਾ ਵਾ ਝੂਟੇ ਮਾਰਨ ਐਂਟੀਨੇ ਨੂੰ, ਜਿਹੜਾ ਜਿਹੜਾ ਉੱਪਰ ਹੁੰਦਾ ਵੀ ਜਿਹੜਾ ਪਤੰਗ ਉਡਾਉਣ ਲੱਗਾ, ਤੁਣ ਕੇ ਲੱਗਿਆ ਵਾ ਮਾਰਨ ਨੂੰ।
ਗੱਡੀ ਦੇ ਗੱਡੀ ਦੇ ਉੱਪਰ। ਚਲੋ ਜੀ, ਤੇ ਮੈਂ ਜਾਇਆ ਮੈਂ ਫਿਰ ਨਾ, ਦੇਖਿਓ ਮਾੜਾ ਮੈਨੂੰ ਫੋਨ ਕਰ ਦਿਓ ਗੱਲਬਾਤ ਹੋਈ।
ਹਾਂ, ਕੋਈ ਨਹੀਂ ਕੋਈ ਨਹੀਂ, ਠੀਕ।
ਚਲੋ ਜੀ ਚੱਲਦੇ ਹਾਂ ਆਪਾਂ, ਜੂਸ ਲਿਆਈਏ ਹੁਣ। ਲਓ ਜੀ, ਜਿਹੜੀ ਆਪਾਂ ਨੂੰ ਇੰਨੇ ਟਾਈਮ ਤੋਂ ਇੰਤਜ਼ਾਰ ਤਾ ਜੀ, ਕਦੋਂ ਬੱਚਾ ਆਵੇਗਾ, ਕਦੋਂ ਅਸੀਂ ਤੁਹਾਨੂੰ ਖੁਸ਼ਖਬਰੀ ਦੇਵਾਂਗੇ, ਤੇ ਪ੍ਰਮਾਤਮਾ ਨੇ ਤੁਹਾਡੀਆਂ ਅਰਦਾਸਾਂ ਤੇ ਕਬੂਲ ਕਰ ਲਿਆ। ਚਰਨਜੀਤ ਕੌਰ ਨੂੰ ਕਾਫੀ ਹੁਣ ਜਿਹੜੇ ਦਰਦ ਉੱਠੇ ਹੋਏ ਨੇ, ਉਹਨਾਂ ਨੂੰ ਲੈ ਕੇ ਗਏ ਹੋਏ ਹੁਣ ਅੰਦਰ, ਤੇ ਅੰਦਰ ਤੇ ਉਹਨਾਂ ਦੀ ਕੀ ਪੋਜੀਸ਼ਨ ਨਿਕਲਦੀ ਆ ਕਿਆ ਨਹੀਂ, ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦੱਸਾਂਗੇ ਜੀ। ਤੇ ਬਾਕੀ ਅਰਦਾਸਾਂ ਜ਼ਰੂਰ ਕਰਿਓ ਜੀ, ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ। ਲਓ ਜੀ, ਖੜੇ ਹਾਂ ਅਸੀਂ ਬਾਹਰ ਹੁਣ ਤੇ ਚਰਨਜੀਤ ਕੌਰ ਦੀ ਲੱਗੇ ਹੋਏ ਆ ਵੇਟ ਕਰਨ। ਅੰਦਰ ਗਏ ਹੋਏ ਆ ਜੀ, ਆਪਰੇਟ ਹੋ ਰਿਹਾ ਉਹਨਾਂ ਦਾ। ਵੈਸੇ ਤਾਂ ਨੋਰਮਲੀ ਹੈ ਜੀ ਸਾਰਾ ਕੁਛ, ਤੇ ਬਾਕੀ ਜਿੱਦਾਂ ਵੀ ਕੋਈ ਵੀ ਪ੍ਰੋਸੀਜਰ ਹੋਊਗਾ, ਕਿੱਦਾਂ ਕਿਆ ਗੱਲਬਾਤ, ਆਪਾਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਅਪਡੇਟ ਕਰਦੇ ਰਹਾਂਗੇ ਜੀ।
ਵਧਾਈਆਂ ਜੀ ਸਾਰਿਆਂ ਨੂੰ। ਹੁਣ ਇਹ ਅਸੀਂ ਦੱਸਣਾ ਕਿਆ
ਤੁਹਾਨੂੰ ਵੀ ਹਜੇ ਕਿਆ ਹੋ- ਉਹ ਹਜੇ ਦੱਸਣਾ ਨਹੀਂ ਹੈ ਨਾ ਆਪਾਂ ਨੇ, ਸੋਚਾਂਗੇ, ਸੋਚ ਕੇ ਦੱਸਾਂਗੇ ਕਿਉਂਕਿ
ਉਹ ਸੋਚਾਂਗੇ, ਸੋਚ ਕੇ ਦੱਸਾਂਗੇ। ਮੈਂ ਕਿਹਾ ਵੀ ਵਧਾਈਆਂ ਹੋ ਗਈਆਂ ਸਾਰਿਆਂ ਨੂੰ, ਹੁਣ ਅਸੀਂ ਸੋਚ ਕੇ ਦੱਸਾਂਗੇ ਵੀ ਕੀ ਹੋਇਆ। ਇਹ ਸਾਰੇ ਪਹਿਲਾਂ ਬੁੱਝ ਤਾਂ ਲੈਣ।
ਹਾਂ, ਸਾਰੇ ਆਪਣਾ ਆਪਣਾ ਜੱਜਮੈਂਟ ਭਾਈ
ਲਾਓ।
ਦਾ ਪਤਾ ਤਾਂ ਲੱਗ ਜਾਣਾ, ਅੱਜ ਨਹੀਂ ਤਾਂ ਕੱਲ, ਕੱਲ ਨੂੰ ਤਾਂ ਪਰਸੋਂ ਨੂੰ ਪਤਾ ਲੱਗੇ ਜਾਣਾ।
ਹਾਂ,
ਹੂੰ
ਪਰ ਆਹ ਸਾਡਾ ਸ਼ੇਰ ਬਹੁਤ ਖੁਸ਼ ਆ ਅੱਜ ਪੂਰਾ।
ਇਹ ਬੜਾ ਖੁਸ਼ ਆ ਇਹ, ਇਹਦੀ
ਹਾਂ, ਇਹਨੇ
ਤੇ ਜਿਹੜੀ ਚੀਜ਼
ਮਨ ਦੀ
ਮਠਿਆਈ ਤੇ ਬਰਫੀ ਉਹ
ਭਾਲਦਾ ਤਾ, ਜਿਹੜੀ ਚੀਜ਼ ਭਾਲਦਾ ਤਾ ਉਹ ਹੋ ਗਈ,
ਬਸ ਤਮੰਨਾ
ਹੋ ਗਈ, ਹੋ ਗਈ ਕਿ ਹੋ ਗਈ, ਪਤਾ ਨਹੀਂ ਹੁਣ ਕਿਆ।
ਹੋ ਗਈ ਕਾ ਹੋ ਗਿਆ ਤਾਂ ਹੁਣ ਇਹ ਬਾਅਦ ਚ ਰੱਬ ਦੱਸੂ।
ਇਹ ਤੇ ਤਾਂ ਬਾਅਦ ਚ ਪਤਾ ਲੱਗੂਗੀ ਹੋ ਗਈ।
ਬਾਅਦ ਚ ਪਤਾ ਲੱਗੂਗਾ। ਤੇ
ਬਰਾਲਾ ਕਰੀ ਵਿਚਾਰੇ ਨੂੰ, ਬੱਚੇ ਨੂੰ।
ਬੱਚਾ ਤੇਰੀ ਗੱਲ ਬੋਲਦੇ।
ਪਤਾ ਨਹੀਂ ਜੀ ਕੀ ਹੋਇਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਹਾਰਾਜ ਰਾਜੀ ਰੱਖੇ ਸਭ ਦੀ, ਕਿ ਸਾਨੂੰ ਕੁਝ ਦਿੱਤੇ ਸਭ ਨੂੰ ਦੇਵੇ ਪੁੱਤ। ਮਹਾਰਾਜ ਨੇ ਬਹੁਤ ਵਧੀਆ ਹੜਤਾਲ ਥੋੜੀ ਠੀਕ ਲੱਗੀ ਹੈ ਪੁੱਤ, ਸਾਰੇ ਠੀਕ ਲੱਗੇ। ਹਾਂ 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 ਹਾਂ, ਸਭ ਨੂੰ ਠੀਕ ਲੱਗੇ ਮਹਾਰਾਜ, ਸਭ ਦੀ ਸੁਣੇ ਭਾਈ ਮਹਾਰਾਜ ਕੇ ਸਾਡੀ ਇਹ ਮੋਟ ਸਭ ਦੀ ਦੇਵੇ ਮਹਾਰਾਜ।
ਨਾ ਨਾ ਛੇੜ ਨਾ ਨਾ ਟੱਚ ਸੈਨੀਟਾਈਜ਼ਰ ਕਰੋ ਹੱਥ ਸਾਰੇ।
ਹਾਂ।
ਚਲੋ, ਤੇ ਇੱਧਰ ਸਾਰੀਆਂ ਮਾਵਾਂ ਨੂੰ ਵੀ ਵਧਾਈਆਂ, ਇਹ ਵੀ ਬੜੇ ਖੁਸ਼ ਆ ਵੀ ਸਾਨੂੰ ਵੀ ਤਿੰਨ
ਐ ਨਹੀਂ ਹੋਣਾ।
ਸਾਰਿਆਂ ਨੂੰ ਦੇਵੇ ਵਾਹਿਗੁਰੂ,
ਦੁੱਧ ਪੁੱਤ ਪ੍ਰਮਾਤਮਾ ਸਭ ਨੂੰ ਦਵੇ। ਹਾਂ, ਸਭ ਨੂੰ ਦਵੇ ਪ੍ਰਮਾਤਮਾ। ਤੇ ਗੁਪਤ ਰੱਖਾਂਗੇ ਜੀ ਹਜੇ ਆਪਾਂ, ਬੁੱਝਿਓ ਵੀ ਪ੍ਰਮਾਤਮਾ ਨੇ ਸਾਨੂੰ ਜਿਹੜੀ ਦਾਤ ਦਿੱਤੀ ਆ ਉਹ ਕਿਹੜੀ ਦਿੱਤੀ ਆ। ਪਰ ਲੇਕਿਨ ਭੋਲੀ ਭੋਲੀ ਭੈਣ ਨੂੰ ਇੱਕ ਇਹ ਸਰਪ੍ਰਾਈਜ਼ ਆ ਵੀ ਜਿਹੜਾ ਤੈਂ ਸੂਟ ਦਿੱਤਾ ਤਾ, ਆਹਾ ਇਹ ਅਸੀਂ ਆਹ ਪਾਇਆ ਹੈ ਜਿਹੜਾ ਤੂੰ ਸਾਨੂੰ ਜਾਣ ਦੇ ਟਾਈਮ ਇਹ ਸਾਡੀ ਭੈਣ ਸਾਨੂੰ ਦੇ ਕੇ ਗਈ ਤੀ, ਕਹਿੰਦੀ ਮੇਰਾ ਇਹ ਕਾਕੇ ਨੂੰ ਜ਼ਰੂਰ ਪਾਇਓ।
ਹਾਂ, ਉਹੀ ਪਾਇਆ।
ਸਭ ਤੋਂ ਪਹਿਲਾਂ ਸੂਟ ਭੈਣੇ ਤੇਰਾ ਸੀ ਪਾਇਆ ਹੈ। ਤੇ ਪਹਿਲਾਂ ਤਾਂ ਸੰਦੀਪ ਭੈਣ ਦਾ ਵੀ ਬਹੁਤ ਬਹੁਤ ਧੰਨਵਾਦ ਆ, ਇਹਨੇ ਇਹਨੇ ਬਹੁਤ ਸਾਡੀ ਬਹੁਤ ਮਦਦ ਕੀਤੀ ਆ।
ਬਹੁਤ ਧੰਨਵਾਦ ਹੈ ਭਾਈ।
ਬਿਲਕੁਲ, ਬਹੁਤ ਭੈਣੇ ਤੇਰਾ ਧੰਨਵਾਦ ਆ। ਹੁਣ ਤੂੰ ਸੂਟ ਦਵਾਉਣ ਦੇ ਹੱਕ ਵਿੱਚ ਹੈਗੀ ਆ।
ਕੋਈ ਗੱਲ ਨਹੀਂ।
ਹੈਂ,
ਆ ਮੈਨੂੰ ਮਾੜਾ ਜਿਹਾ ਕੰਬਲੇ ਦੇ ਦੋ ਇਹਦੇ ਪਰ ਨੂੰ ਨਿੱਘ ਜਿਹਾ ਜਿੰਨਾ ਉਗਰਨਾ ਚੁੱਪ ਆ ਹੀ ਦੇ ਦੋ।
ਚਲੋ ਆਹ ਦੇ ਦੋ ਆਹ,
ਆ ਗਿੱਲੇ ਕੱਪੜੇ ਦੇ ਮਾਸੀ ਲੰਗੋਟ ਧੋਏ ਲਿਓ। ਹੁਣ ਮੈਂ ਕਰਾਉਂਦਾ ਜੀ ਮਿੱਠਾ ਮੂੰਹ। ਰੁਕ ਜਾ ਪੁੱਤ। ਮੇਰੇ ਤਾਂ ਪਹਿਲਾਂ ਜਿਹੜੇ ਸਾਰੇ ਸਬਸਕ੍ਰਾਈਬ ਵੀਰ ਹਰ ਭੈਣਾਂ, ਉਹਨਾਂ ਨੂੰ ਵਧਾਈਆਂ ਜੀ। ਉਹਨਾਂ ਦਾ ਮੈਂ ਸਾਰਿਆਂ ਦਾ ਮੂੰਹ ਮਿੱਠਾ ਕਰਾਉਂਦੀ ਹਾਂ। ਚੱਕ ਲਓ ਇੱਕ ਫਿਰ ਭੋਲੀ ਭੈਣ, ਚੱਕ ਲਾ।
ਫੇਰ ਨਾ ਕਹੀਂ, ਫੇਰ ਨਾ ਕਹੀਂ ਰਹਿ ਗਿਆ ਇੱਥੇ, ਵੰਡਤਾ ਮੈਂ ਸਾਰਿਆਂ ਨੂੰ। ਤੁਹਾਨੂੰ ਵੀ ਵਧਾਈਆਂ ਜੀ ਸਾਰਿਆਂ ਨੂੰ। ਤੇ ਬਾਈ ਇਹਨਾਂ ਨੂੰ ਬੜਾ ਇੰਤਜ਼ਾਰ ਤਾਂ ਇਹਨਾਂ ਨੂੰ, ਸਾਡੇ ਬੰਦਿਆਂ ਨੂੰ।
ਮੁੰਡੇ ਚੈਨਲ ਕੋਲ ਕਿਹੜਾ ਹੈ?
Lehal Sahib studio.
Lehal Sahib studio, Lehal Sahib studio.
Mehar Lal.
ਐ ਇਹਨੂੰ ਵੀ ਦੇ ਦਿਓ। ਤੁਹਾਨੂੰ ਵਧਾਈਆਂ ਜੀ ਬਹੁਤੀਆਂ ਬਹੁਤੀਆਂ,
ਵਧਾਈਆਂ ਬਸ, ਵਧਾਈਆਂ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ। ਇਹ ਆ ਆ ਛੋਟੇ ਜਿਹੇ ਦੇ ਦੀ, ਕਹਿੰਦੇ ਛੋਟੇ ਜਿਹੇ ਦੇ ਦਿਓ ਭਾਈ।
ਆ ਲੈ ਪੁੱਤ, ਲੈ ਲਾ ਵੀਰੇ।
ਇਹ ਇਹ ਇਹ- ਇੱਧਰ ਵੀ ਦਿਓ। ਤੁਹਾਨੂੰ ਵੀ ਬਹੁਤੀਆਂ ਬਹੁਤੀਆਂ, ਇੱਧਰ ਵੀ ਦੇ ਦਿਓ।
ਵਧਾਈਆਂ। ਤੇਰਾ ਮੂੰਹ ਮਿੱਠਾ ਗੱਲ ਕਰਾ ਦੂਗੀ।
ਟੈਨਸ਼ਨ ਨਾ ਲੈ। ਲੈ ਪੁੱਤ।
ਆ ਆ ਇੱਧਰ ਬੈੱਡ ਰਹਿ, ਸੌਰੀ ਯਾਰ,
ਖਾਣਾ ਨਹੀਂ?
ਆ ਬੈੱਡ ਰਹਿ ਗਿਆ ਤਾਂ।
ਆ ਲੋ, ਆ ਲੋ ਦੀਦੀ। ਹਾਂ,
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ। ਕਿਸੇ ਨੇ ਕਰਾਇਆ ਨਹੀਂ ਬਾਬੇ।
ਮੇਰਾ ਤਾਂ ਕਿਸੇ ਨੇ ਕਰਾਇਆ ਨਹੀਂ ਜੀ, ਆਪਾਂ ਆਪਣਾ ਆਪੇ ਕਰਦੇ ਹਾਂ।
ਚੱਲ ਦੇਖ ਭੈਣੇ, ਸਾਰਾ ਕੁਝ ਤੇਰਾ ਹੀ ਆ, ਕੋਈ ਚੱਕਰ ਨਹੀਂ, ਤੂੰ ਕਰ ਲਾ, ਫੇਰ ਮੇਰਾ ਤਾਂ ਕਰਾ ਦੇ। ਹਾਂ ਚਲੋ ਜੀ। ਹਾਂਜੀ ਸੰਦੀਪ ਭੈਣ, ਪਹਿਲਾਂ ਤਾਂ ਦੇਖ ਹਾਸੀ ਨਾਲ ਹਾਸੀ, ਮਜ਼ਾਕ ਨਾਲ ਮਜ਼ਾਕ ਰਿਹਾ। ਇਹ ਭੈਣ ਨੇ ਮੇਰਾ ਮੋਢੇ ਨੂੰ ਮੋਢਾ ਲਾ ਕੇ ਸਾਥ ਦਿੱਤਾ। ਤੇਰਾ ਤਾਂ ਪਹਿਲਾਂ ਦਿਲੋਂ ਧੰਨਵਾਦ।
ਭਾਈਆਂ ਦਾ ਸਾਥ ਦਿਲੋਂ ਦੇ ਹੁੰਦਾ ਹੁੰਦਾ। ਮੈਂ ਆਪਣੀ ਜਠਾਣੀ ਨੇ ਮੇਰਾ ਜੇ ਸਾਥ ਦਿੱਤਾ, ਮੈਂ ਤੇਰਾ ਦਿੱਤਾ।
ਨਹੀਂ, ਮੈਂ ਮੰਨ ਗਿਆ, ਧੰਨਵਾਦ। ਦੇਖ ਮੇਰੀ ਉਹ ਨਹੀਂ ਗੱਲ ਹੁੰਦੀ ਹੈ ਨਾ, ਸਭ ਦੀ ਆਪਣੀ ਆਪਣੀ ਜਗ੍ਹਾ।
ਹਾਂ,
ਤੇ ਜਿੱਦਾਂ ਕਿ ਦੇਖ ਹੁਣ ਹਨਾ, ਸੁਖਬੀਰ ਭੈਣ ਨੂੰ ਅਸੀਂ ਤਾਂ ਨਹੀਂ ਤੇ ਇੱਥੇ ਰੱਖਦੇ, ਉਹ ਪ੍ਰੋਬਲਮ ਤੇ ਆ, ਉਹਨੂੰ ਮਾੜੀ ਧੜਕਣ ਵੱਜ ਜਾਂਦੀ ਆ, ਟੈਨਸ਼ਨ ਜ਼ਿਆਦਾ ਲੈਂਦੀ ਆ ਉਹ, ਗੱਲ ਕੋਈ ਹੁੰਦੀ ਨਹੀਂ।
ਉਹਨਾਂ ਨੂੰ ਪ੍ਰੋਬਲਮ ਸੀਗੀ, ਉਹ ਆਲੇ ਦੁਆਲੇ ਦੀ ਵੀ ਟੈਨਸ਼ਨ ਲੈ ਲੈਂਦੇ। ਹਾਂ, ਪਰ ਇੱਕ ਗੱਲ ਆ ਜੀ, ਜੱਚਾ ਬੱਚਾ ਦੋਨੇ ਠੀਕ ਠਾਕ ਹੈ।
ਬੱਚਾ ਜੱਚਾ ਮਤਲਬ ਕਿਆ ਹੁੰਦਾ?
ਜੱਚਾ ਬੱਚਾ, ਜੱਚਾ ਮਾਂ ਹੁੰਦੀ ਆ, ਬੱਚਾ ਬੱਚਾ ਹੁੰਦਾ।
ਜੱਚਾ ਬੱਚਾ ਤਾਂ ਮੈਂ ਮੰਨ ਗਿਆ। ਓ ਅੱਛਾ ਠੀਕ ਆ, ਮੈਨੂੰ ਪਤਾ ਨਹੀਂ ਜੀ। ਚਲੋ
ਦੋਨੋਂ ਠੀਕ ਆ ਜੀ, ਐਨ ਤੰਦਰੁਸਤ ਆ।
ਹਾਂ,
ਪਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਠੀਕ ਠਾਕ ਹੈ।
ਤੁਹਾਡੀਆਂ ਦੁਆਵਾਂ ਸਾਡੇ ਨਾਲ ਦੀਆਂ।
ਸਾਰਿਆਂ ਨੇ ਵੀ ਜੀ ਪੂਰੀ ਅਰਦਾਸਾਂ ਕਰੀਆਂ, ਉਹਨਾਂ ਦਾ ਸਾਰਿਆਂ ਦਾ ਲੱਖ ਲੱਖ ਧੰਨਵਾਦ।
ਹਾਂ ਧੰਨਵਾਦ ਆ ਜੀ। ਤੇ ਬਾਕੀ ਹੁਣ ਕੱਲ ਦਾ ਵਲੌਗ ਦੇਖਿਓ ਜੀ, ਕੱਲ ਨੂੰ ਆਪਾਂ ਹੁਣ ਤੁਸੀਂ ਆਪ, ਅਸੀਂ ਦੱਸਣਾ ਨਹੀਂ, ਤੁਸੀਂ ਆਪ ਗੈਸ ਕਰਨਾ,
ਹਾਂਜੀ, ਫਿਰ ਆਪਾਂ ਕੱਲ੍ਹ ਨੂੰ ਦੱਸ ਦਾਂਗੇ ਜੀ ਸਾਰਿਆਂ ਨੂੰ। ਫਿਰ ਗੈਸ ਕਰ ਲਿਓ, ਫਿਰ ਸਾਨੂੰ ਤੁਸੀਂ ਦੱਸ ਦਿਓ, ਅਸੀਂ ਫਿਰ ਤੁਹਾਨੂੰ ਦੱਸ ਦਾਂਗੇ।
ਫਿਰ ਅਸੀਂ ਦੱਸਾਂਗੇ ਜੀ ਤੁਹਾਨੂੰ। ਸਹੀ ਗੱਲ ਆ ਨਾ ਭੈਣੇ?
<laughs> ਬਾਏ ਬਾਏ।
ਸਹੀ ਗੱਲ ਆ। ਤੇ ਬਾਕੀ ਠੀਕ ਆ ਜੀ, ਮਿਲਦੇ ਆ ਹੁਣ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ।
ਦੀਆਂ ਕਲਾ ਚ ਰੱਖੇ।
ਮਿਲਦੇ।